ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਬਲਾਂ ਵਾਲੀ ਸਲਵਾਰ ਬਣਾਉਣਾ ਦੱਸਾਂਗੇ ਤੁਹਾਨੂੰ। ਪੰਜ ਮਿੰਟ 'ਚ ਕਿਸ ਤਰ੍ਹਾਂ ਆਪਾਂ ਬਲਾਂ ਵਾਲੀ ਸਲਵਾਰ ਨੂੰ ਬਣਾ ਸਕਦੇ ਆਂਗੇ, ਕਿਸ ਤਰ੍ਹਾਂ ਆਪਾਂ ਇਹਦੀ ਜੜਾਈ ਕਰਨੀ ਹੈਗੀ, ਪਹਿਲਾਂ ਵਲ ਪਾਉਣੇ ਨੇ ਜਾਂ ਪਹਿਲਾਂ ਪੌਂਚੇ ਬਣਾਉਣੇ ਨੇਗੇ, ਆਪਾਂ ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ ਜੀ ਤੁਹਾਨੂੰ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਇਹ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਸਲਵਾਰ ਦੀ ਕਿਸ ਤਰ੍ਹਾਂ ਆਪਾਂ ਜੜਾਈ ਕਰਨੀ ਹੈ, ਕਿਸ ਤਰ੍ਹਾਂ ਵਲ ਪਾਉਣੇ ਨੇ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਸਲਵਾਰ ਦੀ ਜੜਾਈ ਕਰਦੇ ਆਂਗੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਸਾਈਡ ਆਸਣ ਫੜ ਕੇ, ਆ ਦੋ ਪੱਲੇ ਨੇ ਆਪਣੇ ਕੋਲੇ, ਆਸਣ ਦੀ ਜੜਾਈ ਕਰ ਲੈਣੀ ਹੈ ਜੀ ਇੱਕ ਸਾਈਡ ਤੋਂ ਇਸ ਤਰ੍ਹਾਂ। ਆ ਦੇਖੋ, ਇਹ ਸਲਾਈਆਂ ਲਗਾ ਕੇ, ਇਹਨੂੰ ਡਬਲ ਸਲਾਈ ਵੀ ਲਾ ਸਕਦੇ ਹੋ ਤੁਸੀਂ, ਸਿੰਗਲ ਵੀ ਲਾ ਸਕਦੇ ਹੋ। ਇੱਕ ਪੱਲੇ ਤੇ ਪਹਿਲਾਂ ਇਸ ਤਰ੍ਹਾਂ ਤੁਸੀਂ ਆਸਣ ਦੀ ਜੜਾਈ ਕਰ ਲੈਣੀ। ਆਪਾਂ ਜੜਾਈ ਕਰਕੇ ਦਿਖਾਉਂਦੇ ਆ। ਆ ਦੇਖੋ, ਇਸ ਤਰ੍ਹਾਂ ਆਪਾਂ ਇਹਦੀ ਸਿਲਾਈ ਲਗਾ ਲਈਏ। ਆ ਲਓ ਜੀ, ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਲਓ, ਇਸ ਤਰ੍ਹਾਂ ਆਪਾਂ ਆਸਣ ਦੀ ਸਿਲਾਈ ਲਾ ਲਈ ਹੈਗੀ। ਤੇ ਹੁਣ ਆਪਾਂ ਇਹਦੀ ਇੱਧਰਲੀ ਸਾਈਡ ਜੋ ਕਿ ਪੌਂਚਿਆਂ ਦਾ ਕੱਪੜਾ ਸੀਗਾ, ਆਪਾਂ ਉਹ ਲਾਵਾਂਗੇ ਇੱਧਰਲੀ ਸਾਈਡ ਜੀ। ਇਹਨੂੰ ਤੁਸੀਂ ਆਹ ਵਾਲੀ ਸਿਲਾਈ ਜਦੋਂ ਵੀ ਤੁਸੀਂ ਲਾਉਣੀ ਆ ਤਾਂ ਪੌਂਚੇ ਦੇ ਨੀਚੇ ਵਾਲੀ ਸਾਈਡ ਤੋਂ ਸਿਲਾਈ ਲਾ ਕੇ ਲੈ ਕੇ ਜਾਇਆ ਕਰੋ। ਜਿਹੜਾ ਵੀ ਕੱਪੜਾ ਕਟਿੰਗ ਵੇਲੇ ਥੋੜਾ ਬਹੁਤ ਵੱਧ ਘੱਟ ਹੋ ਜਾਂਦਾਗਾ, ਉਹ ਉੱਪਰ ਬਲਾਂ 'ਚ ਨਿਕਲ ਜੂਗਾ। ਜੇ ਆਪਾਂ ਇੱਧਰਲੀ ਸਾਈਡ ਜੀ ਕੱਪੜਾ ਵੱਧ ਘੱਟ ਕਰ ਦਿਆਂਗੇ, ਜੇ ਆਪਾਂ ਕਟਿੰਗ ਕਰਕੇ ਫਿਰ ਇਹਨੂੰ ਬਰਾਬਰ ਕਰਾਂਗੇ ਤਾਂ ਪੌਂਚਾ ਆਪਣਾ ਵੱਡਾ ਛੋਟਾ ਹੋ ਜਾਂਦਾਗਾ। ਬਲਾਂ ਵਿੱਚ ਤੁਸੀਂ ਕੱਪੜਾ ਜਿਹੜਾ ਥੋੜਾ ਬਹੁਤ ਵੱਧ ਘੱਟ ਹੁੰਦਾ ਉਹਨੂੰ ਕਰ ਸਕਦੇ ਹੋ। ਤੇ ਹੁਣ ਆਪਣੇ ਕੋਲੇ ਜਿਹੜਾ ਪੌਂਚਿਆਂ ਦਾ ਕੱਪੜਾ ਸੀ, ਆ ਦੇਖੋ ਆਹ ਵਾਲਾ, ਹੁਣ ਆਪਾਂ ਇਹਨੂੰ ਇਹਦੇ ਨਾਲ ਇਹਦੀ ਜੜਾਈ ਕਰਾਂਗੇ। ਇਹਦੀਆਂ ਆਪਾਂ ਬੇਲਾਂ ਦਾ ਹਿਸਾਬ ਦੇਖ ਲਾਂਗੇ ਜੀ। ਆ ਦੇਖੋ, ਜਿਹੜੀ ਛੋਟੇ ਛੋਟੇ ਫੁੱਲ ਜਿਹੇ ਨੇ, ਇਹ ਆਹ ਵਾਲੀਆਂ ਨੇ ਬੇਲਾਂ ਜੀਆਂ ਜਿਹੜੀਆਂ, ਇਹ ਉੱਪਰ ਨੂੰ ਕਰਾਂਗੇ ਆਪਾਂ। ਇਹ ਨਿਸ਼ਾਨ ਨੂੰ ਆਪਾਂ ਉੱਪਰਲੀ ਸਾਈਡ ਰੱਖਾਂਗੇ। ਤੇ ਹੁਣ ਆਪਾਂ ਇਹਦੀ ਇਸ ਤਰ੍ਹਾਂ ਨੀਚੇ ਪੌਂਚੇ ਕੋਲੋਂ ਫੜ ਕੇ, ਆ ਦੇਖੋ ਜੀ, ਇਧਰਲੀ ਸਾਈਡ ਨੂੰ ਇਹਦੇ ਨਾਲ ਮਿਲਾ ਕੇ ਇਹ ਆਪਾਂ ਸਿਲਾਈ ਲਗਾ ਲੈਣੀ ਆ। ਇਹ ਆਪਾਂ ਦੋਨੇ ਸਾਈਡ ਸਿਲਾਈ ਲਾਵਾਂਗੇ ਜੀ। ਇੱਕ ਪੌਂਚਾ ਇਧਰਲੀ ਸਾਈਡ ਜੜ ਦਾਂਗੇ, ਇੱਕ ਆਪਾਂ ਉਧਰਲੀ ਸਾਈਡ ਜੜ ਦਾਂਗੇ। ਇਹ ਜੜਾਈ ਕਰਕੇ ਆਪਾਂ ਤੁਹਾਨੂੰ ਦਿਖਾਉਨੇ ਆਂਗੇ ਫਿਰ ਅੱਗੇ ਆਪਾਂ ਕਿਸ ਤਰ੍ਹਾਂ ਸਿਲਾਈ ਕਰਦੇ ਆਂਗੇ। ਇਹ ਆਪਾਂ ਪਹਿਲਾਂ ਸਾਰੀਆਂ ਸਿਲਾਈਆਂ ਲਾ ਲਈਏ ਜੀ, ਵੀਡੀਓ ਤੇ ਬਣੇ ਰਹੋ। ਹਾਂਜੀ, ਹੁਣ ਆਪਾਂ ਜੜਾਈ ਕਰ ਲਈਏ, ਸਿਲਾਈਆਂ ਲਾ ਲਈਆਂ ਨੇ। ਆ ਦੇਖੋ, ਇਸ ਤਰ੍ਹਾਂ ਪੌਂਚੇ ਵਾਲੀ ਸਾਈਡ ਤੋਂ ਦਿਖਾਉਂਦੇ ਆ ਤੁਹਾਨੂੰ। ਆ ਦੇਖੋ ਜੀ, ਇਧਰੋਂ ਇੱਕ ਸਾਈਡ ਆਪਾਂ ਸਿਲਾਈ ਲਾ ਲਈਏ, ਇਧਰਲੀ ਸਾਈਡ ਲੱਗ ਗਈ ਹੈ ਜੀ। ਆਪਣੇ ਕੋਲੇ ਆਸਣ ਵਾਲੀ ਸਿਲਾਈ ਆ ਗਈ।
ਆ ਦੇਖੋ, ਤੇ ਦੂਜਾ ਪੱਲਾ ਆਪਾਂ ਇਧਰਲੀ ਸਾਈਡ ਦੂਸਰੀ ਸਾਈਡ ਨਾਲ ਲਗਾ ਲਿਆ। ਹੁਣ ਆਪਾਂ ਇਹ ਪੱਲੇ ਨੂੰ ਚੱਕ ਕੇ ਜੀ ਆਪਾਂ ਸਾਈਡ ਤੇ ਧਰ ਦੇਣਾ। ਤੁਹਾਨੂੰ ਸੌਖਾ ਤਰੀਕਾ ਦੱਸਦੀ ਹਾਂ ਜੀ, ਇਹਦੇ ਵਿੱਚ ਕੋਈ ਉਹ ਨਹੀਂ ਹੋਊਗਾ। ਕਈ ਵਾਰ ਆਪਾਂ ਨੂੰ ਭੁਲੇਖਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਆਪਾਂ ਸਿਲਾਈ ਲਾ ਲਈਏ। ਹੁਣ ਆਪਾਂ ਜਿਹੜੇ ਆ ਦੂਜੇ ਦੋ ਪੱਲੇ ਨੇ ਆਪਣੇ, ਇਹਦੀਆਂ ਆਸਣ ਦੀਆਂ ਸਿਲਾਈਆਂ ਲਾ ਲਾਂਗੇ। ਠੀਕ ਹੈ ਜੀ, ਉਸੇ ਤਰ੍ਹਾਂ ਆਪਾਂ ਇਹਦੀਆਂ ਆਸਣ ਦੀਆਂ ਸਿਲਾਈਆਂ ਲਾ ਲੈਣੀਆਂ ਨੇ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਖੋਲ ਕੇ ਪੱਲਿਆਂ ਨੂੰ ਇਹਦੇ ਨਾਲ ਆਹ ਵਾਲੀ ਸਾਈਡ ਜੀ, ਜਿਹੜਾ ਆਪਾਂ ਪੌਂਚਿਆਂ ਵਾਲਾ ਕੱਪੜਾ ਲਾਇਆ ਸੀ ਨਾ ਆਹ ਵਾਲਾ ਜੀ, ਇਹਦੇ ਨਾਲ ਆਪਾਂ ਇਹਨੂੰ ਲਗਾ ਦੇਣਾ ਇਸ ਤਰ੍ਹਾਂ ਮਿਲਾ ਕੇ ਇਹਨੂੰ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਮਿਲਾ ਕੇ ਇਹਨੂੰ ਇਧਰੋਂ ਸਿਲਾਈ ਲੈ ਕੇ ਜਾਵਾਂਗੇ। ਆਹ ਵਾਲਾ ਆਪਣਾ ਪੌਂਚਾ ਇਸ ਤਰ੍ਹਾਂ ਹੋ ਜਾਊਗਾ, ਇਸ ਤਰ੍ਹਾਂ ਆਪਣੀ ਸਿਲਾਈ ਆ ਜੂ, ਇਸ ਤਰ੍ਹਾਂ ਆਪਣਾ ਇਹ ਪੌਂਚਾ ਬਣ ਜਾਊਗਾ। ਠੀਕ ਹੈ ਜੀ, ਤੇ ਹੁਣ ਆਪਾਂ ਆਹ ਵਾਲੀ ਸਿਲਾਈ ਦੋਨੇ ਲਗਾ ਲਈਏ। ਆਹ ਵਾਲੀ ਸਿਲਾਈ ਨੂੰ ਜੀ ਇੱਧਰਲੀ ਸਾਈਡ ਜੜ ਲਾਂਗੇ, ਜਿਹੜਾ ਦੂਜਾ ਪੱਲਾ ਗਾ ਆਸਣ ਵਾਲਾ ਆਪਾਂ ਨੂੰ ਉਹ ਦੂਸਰੀ ਸਾਈਡ ਜੜ ਲਾਂਗੇ। ਆਪਣੀ ਸਿਲਾਈ ਜਿਹੜੀ ਹੋਊਗੀ ਸਲਵਾਰ ਦੀ ਜੜਾਈ ਹੋ ਜੂਗੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਵਲ ਕਿਸ ਤਰ੍ਹਾਂ ਪਾਉਣਾ, ਬੈਲਟ ਕਿਸ ਤਰ੍ਹਾਂ ਬਣਾਉਣੀ ਹੈਗੀ। ਸਾਰਿਆਂ ਤੋਂ ਪਹਿਲਾਂ ਜੀ ਵਲ ਪਾਉਣੇ ਨੇਗੇ ਜੜਾਈ ਕਰਕੇ, ਪੌਂਚੇ ਆਪਾਂ ਬਾਅਦ ਚੋਂ ਬਣਾਉਣੇ ਆ। ਵਲ ਪਾਉਣ ਪਾਉਣ ਤੋਂ ਬਾਅਦ ਬੈਲਟ ਦੀ ਜੜਾਈ ਕਰਾਂਗੇ। ਬੈਲਟ ਦੀ ਜੜਾਈ ਕਰਕੇ ਆਪਾਂ ਉਹਦੀ ਲੈਂਥ ਨੂੰ ਚੈੱਕ ਕਰਾਂਗੇ ਵੀ ਇੱਕੋ ਜਿਹੀ ਲੈਂਥ ਹੈਗੀ ਆਪਣੇ ਕੋਲੇ, ਵੱਧ ਘੱਟ ਤਾਂ ਨਹੀਂ ਹੋਈ, ਤੇ ਫਿਰ ਆਪਾਂ ਨਿਸ਼ਾਨ ਲਗਾ ਕੇ ਪੌਂਚੇ ਬਣਾਵਾਂਗੇ, ਕਿਉਂਕਿ ਫਿਰ ਆਪਣੇ ਜਦੋਂ ਪ੍ਰੈਸ ਕਰਾਂਗੇ ਆਪਾਂ ਸੂਟ ਨੂੰ, ਆਪਾਂ ਨੂੰ ਕੋਈ ਵੀ ਇਸ ਤਰ੍ਹਾਂ ਨਾ ਹੋਵੇ ਵੀ ਆਪਣੇ ਕੋਲੇ ਕੱਪੜਾ ਵੱਧ ਘੱਟ ਹੋ ਗਿਆ ਜਾਂ ਇੱਕ ਵਾਲਾ ਪੱਲਾ ਵੱਧ ਆ ਜੀ, ਇੱਕ ਵਾਲਾ ਘੱਟ ਆਗਾ। ਪਹਿਲਾਂ ਆਪਾਂ ਇਹਦੀ ਜੜਾਈ ਕਰਾਂਗੇ, ਫਿਰ ਆਪਾਂ ਵਲ ਪਾਵਾਂਗੇ, ਫਿਰ ਬੈਲਟ ਲਗਾ ਕੇ ਉਹਨੂੰ ਮਿਣਨਾਗਾ। ਹੁਣ ਆਪਾਂ ਇਹਦੀਆਂ ਦੋਨੇ ਸਿਲਾਈਆਂ ਲਗਾ ਕੇ ਵਲ ਪਾਉਣ ਤੇ ਤੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਆਪਾਂ ਇਹਦੇ ਵਲ ਪਾਉਣੇ ਨੇ। ਲਓ ਜੀ, ਹੁਣ ਆਪਾਂ ਪਹਿਲਾਂ ਬੈਕ ਪੱਲੇ ਤੇ ਦੋ ਵਲ ਪਿੱਛੇ ਵਾਲੇ ਪਾ ਲੈਂਦੇ ਆਪਾਂ। ਆਹ ਦੇਖੋ ਇਸ ਤਰ੍ਹਾਂ। ਇਹ ਤੁਸੀਂ ਆਪਣੀ ਮਰਜ਼ੀ ਨਾਲ ਕੱਪੜੇ ਦੇ ਘੇਰ ਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋਗੇ। ਤੇ ਹੁਣ ਆਪਾਂ ਇਹਨੂੰ ਇੱਥੋਂ ਫੜ ਕੇ ਇਹਨੂੰ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਦੂਹਰਾ ਕਰ ਲੈਣਾ। ਜਿੰਨੀ ਤੁਹਾਡੇ ਕੋਲੇ ਬੈਲਟ ਆ ਜੀ, ਓਨੇ ਤੇ ਨਿਸ਼ਾਨ ਲਗਾ ਕੇ ਤੁਸੀਂ ਛੱਡ ਦੇਣਾਗਾ ਤੇ ਬਾਕੀ ਕੱਪੜੇ ਤੇ ਤੁਸੀਂ ਵਲ ਪਾ ਲੈਣੇ। ਜਿਸ ਤਰ੍ਹਾਂ ਤੁਹਾਡੇ ਕੋਲੇ ਵੀਹ ਇੰਚ ਬੈਲਟ ਆ ਜੀ, ਤਾਂ ਤੁਸੀਂ ਦਸ ਦਸ ਇੰਚ ਦੋਨੇ ਸਾਈਡ ਤੋਂ ਛੱਡ ਕੇ ਬਾਕੀ ਕੱਪੜੇ ਤੇ ਵਲ ਪਾ ਲਿਓ। ਇੱਕ ਡੇਢ ਇੰਚ ਤੁਸੀਂ ਵੱਧ ਵੀ ਛੱਡ ਸਕਦੇ ਹੋ, ਕਈ ਵਾਰ ਕੱਪੜਾ ਵੱਧ ਘੱਟ ਹੋ ਜਾਂਦਾਗਾ। ਤੇ ਬਾਕੀ ਤੁਸੀਂ ਜਿੰਨੀ ਆਪਣੇ ਕੋਲੇ ਬੈਲਟ ਆ ਓਨਾ ਕੱਪੜਾ ਛੱਡ ਕੇ ਬਾਕੀ ਤੇ ਤੁਸੀਂ ਨਿਸ਼ਾਨ ਲਗਾ ਕੇ ਵਲ ਪਾ ਸਕਦੇ ਹੋਗੇ। ਜਿਸ ਤਰ੍ਹਾਂ ਇੰਨੇ ਕੱਪੜੇ ਤੇ ਨਿਸ਼ਾਨ ਲਗਾ ਲਿਆ ਆਪਾਂ, ਬਾਕੀ ਆਪਣੀ ਬੈਲਟ ਪੈਣੀ ਹੈਗੀ ਉਹਦੇ ਤੇ, ਬਾਕੀ ਸਾਰੇ 'ਚ ਆਪਾਂ ਵਲ ਪਾ ਦਾਂਗੇ। ਵਲ ਜੀ ਤੁਸੀਂ ਤਿੰਨ ਤਿੰਨ ਇੰਚ ਦੇ ਫਰਕ ਨਾਲ ਪਾ ਸਕਦੇ ਹੋ, ਬਿਲਕੁਲ ਸਹੀ ਵਲ ਪੈਂਦੇ ਨੇ, ਨਾ ਵੱਡਾ ਹੁੰਦਾ ਨਾ ਛੋਟਾ ਹੁੰਦਾ। ਤਿੰਨ ਇੰਚ ਦਾ ਗੈਪ ਰੱਖ ਕੇ ਤੁਸੀਂ ਸਾਰੇ ਕੱਪੜੇ ਤੇ ਨਿਸ਼ਾਨ ਲਾ ਲੈਣਾ, ਤਿੰਨ ਤਿੰਨ ਇੰਚ ਦੇ ਵਲ ਪਾ ਲੈਣੇ ਨੇ। ਹੁਣ ਆਪਾਂ ਵਲ ਪਾ ਕੇ ਬੈਲਟ ਲਗਾ ਕੇ ਦਿਖਾਉਂਦੇ ਹਾਂ। ਲਓ ਜੀ, ਵਲ ਆਪਾਂ ਪਾ ਲਏ ਨੇ, ਬੈਲਟ ਵੀ ਆਪਾਂ ਇੱਧਰ ਬਣਾ ਲਈ ਹੈਗੀ। ਹੁਣ ਆਪਾਂ ਇਹਨੂੰ ਇਹਦੇ ਨਾਲ ਜੜਾਈ ਕਰਦੇ ਹਾਂ। ਆਹ ਦੇਖੋ, ਆਸਣ ਵਾਲੀ ਸਿਲਾਈ ਤੋਂ ਰੱਖ ਕੇ ਜਿੱਧਰੋਂ ਆਪਾਂ ਨੇਫਾ ਲੇੜਿਆ ਪਾਸਾ ਮੂਹਰੇ ਰੱਖ ਕੇ ਹੁਣ ਆਪਾਂ ਇਹਦੀ ਸਿਲਾਈ ਲਾਵਾਂਗੇ। ਬੈਲਟ ਨੂੰ ਆਪਾਂ ਸਲਵਾਰ ਦੇ ਨਾਲ ਜੜਾਈ ਕਰ ਦਾਂਗੇ। ਆ ਦੇਖੋ, ਆਪਾਂ ਵਲ ਪਾ ਲਏ ਨੇ, ਮੇਰੇ ਇੱਕੋ ਜਿਹੇ ਵਲ ਪਏ ਨੇ ਆਪਣੇ ਸਾਰੇ, ਨਿਸ਼ਾਨ ਲਗਾ ਕੇ ਆਪਾਂ ਵਲ ਪਾਏ ਨੇਗੇ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਦੋਨੇ ਸਾਈਡ। ਤੇ ਹੁਣ ਆਪਾਂ ਇਹਨਾਂ ਬੈਲਟ ਦੀ ਜੜਾਈ ਕਰ ਦਾਂਗੇ ਇਸ ਤਰ੍ਹਾਂ। ਇਹ ਸਿਲਾਈ ਤੁਸੀਂ ਓਨੇ ਓਨੇ ਮਾਰਜਨ ਤੇ ਲਾਉਣੀ ਹੈ ਜੀ, ਜਿੰਨਾ ਆਪਾਂ ਵਲਾਂ ਦਾ ਰੱਖਿਆਗਾ, ਜਿੰਨਾ ਆਪਾਂ ਕੱਪੜਾ ਦਿੱਤਾ ਵਿੱਚ ਵਲਾਂ ਦੇ, ਉਨੀ ਉਨੀ ਤੁਸੀਂ ਸਿਲਾਈ ਲਗਾਉਣੀ ਹੈ। ਲਓ ਜੀ, ਸਾਰੀ ਸਿਲਾਈ ਆਪਾਂ ਕੰਪਲੀਟ ਕਰ ਦਈਏ। ਆ ਲਓ ਜੀ, ਆਪਾਂ ਬੈਲਟ ਦੀ ਜੜਾਈ ਕਰ ਲਈਏ, ਵਲ ਪਾ ਲਏ ਨੇ, ਬੈਲਟ ਵੀ ਜੜ ਲਈਏ ਨਾਲ, ਦੇਖੋ ਤੁਸੀਂ। ਠੀਕ ਹੈ ਜੀ, ਬਿਲਕੁਲ ਆਪਣੀ ਸਹੀ ਆਈ ਹੈ। ਇਸ ਤਰ੍ਹਾਂ ਤੁਸੀਂ ਤਿੰਨ ਤਿੰਨ ਇੰਚ ਤੇ ਵਲ ਪਾ ਸਕਦੇ ਹੋਗੇ ਨਿਸ਼ਾਨ ਲਗਾ ਕੇ, ਓਨਾ ਮਾਰਜਨ ਛੱਡ ਕੇ ਬਾਕੀ ਕੱਪੜੇ 'ਚ ਤੁਸੀਂ ਵਲ ਪਾ ਲੈਣੇ ਆ। ਇਸੇ ਤਰ੍ਹਾਂ ਤੁਸੀਂ ਸਲਵਾਰ ਬਣਾ ਕੇ ਦੇਖੋ ਜੀ, ਕੋਈ ਵੀ ਤੁਹਾਨੂੰ ਡਾਊਟ ਨਹੀਂ ਰਹੂਗਾ। ਠੀਕ ਹੈ ਜੀ, ਚਲੋ ਜੀ, ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।